ਥੋੜੀ ਦੇਰ ਰੱਖਿਓ ਜੀ ਇਹਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇਤਿਹਾਸਕ ਸਥਾਨ ਛੰਨ ਬਾਬਾ ਕੁੰਮਾ ਮਾਸ਼ਕੀ ਦੇ ਸਥਾਨ ਤੇ ਆਏ ਹਾਂ ਤੇ ਇਹ ਸਥਾਨ ਜ਼ਿਲ੍ਹਾ ਰੋਪੜ ਦੇ ਵਿੱਚ ਪੈਂਦਾ ਹੈ। ਜਿਵੇਂ ਇਤਿਹਾਸ ਦੇ ਵਿੱਚ ਅਸੀਂ ਬੜੀ ਵਾਰ ਵੇਖਿਆ ਹੈ ਵੀ ਜਿਸ ਸਮੇਂ ਸਰਸਾ ਨਦੀ ਦੇ ਕੰਢੇ ਦੇ ਉੱਪਰ ਵਿਛੋੜਾ ਪਿਆ ਹੈ ਗੁਰੂ ਜੀ ਦੇ ਪਰਿਵਾਰ ਦਾ, ਜਿਵੇਂ ਮਾਤਾ ਗੁਜਰ ਕੌਰ ਤੇ ਸਾਹਿਬਜ਼ਾਦੇ ਨੇ ਜਿਹੜੇ, ਉਹਨਾਂ ਨੇ ਸਰਸਾ ਨਦੀ ਪਾਰ ਨਹੀਂ ਸੀ ਕੀਤੀ ਹੈਗੀ। ਤੁਸੀਂ ਦੇਖਿਆ ਹੋਊਗਾ ਗੁਰੂ ਜੀ ਦਾ ਪਰਿਵਾਰ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ ਹੈ। ਮਾਤਾ ਸੁੰਦਰ ਕੌਰ, ਮਾਤਾ ਸਾਹਿਬ ਕੌਰ ਦਿੱਲੀ ਵੱਲ ਚਲੇ ਗਏ ਸੀ, ਭਾਈ ਮਨੀ ਸਿੰਘ ਉਹਨਾਂ ਦੇ ਨਾਲ। ਗੁਰੂ ਜੀ ਅਤੇ ਵੱਡੇ ਸਾਹਿਬਜ਼ਾਦੇ ਨੇ ਜਿਹੜੇ ਉਹ ਸਰਸਾ ਨਦੀ ਪਾਰ ਕਰਕੇ ਬਾਏ ਰੋਪੜ ਹੁੰਦੇ ਹੋਏ ਕੋਟਲਾ ਨਿਹੰਗ ਖਾਂ ਦੀ ਹਵੇਲੀ ਤੇ ਉਹ ਚਮਕੌਰ ਸਾਹਿਬ ਪਹੁੰਚ ਗਏ। ਤੇ ਜਿਹੜੇ ਮਾਤਾ ਗੁਜਰ ਕੌਰ ਛੋਟੇ ਸਾਹਿਬਜ਼ਾਦੇ ਤੇ ਉਹ ਸਰਸਾ ਨਦੀ ਦੇ ਕੰਢੇ ਤੁਰਦੇ ਤੁਰਦੇ ਇਸ ਸਥਾਨ ਤੱਕ ਪਹੁੰਚੇ ਨੇ। ਤੇ ਇਹ ਸਥਾਨ ਆ ਜਿਹੜਾ ਇਹ ਸਰਸਾ ਨਦੀ ਦੇ ਬਿਲਕੁਲ ਕੰਢੇ ਤੇ ਹੈ। ਇੱਥੇ ਆ ਕੇ ਸਰਸਾ ਨਦੀ ਉਹ ਸਾਹਮਣੇ ਫਿਰ ਸਤਲੁਜ ਦਰਿਆ ਏ, ਇਹ ਸਰਸਾ ਨਦੀ ਜਾ ਕੇ ਸਤਲੁਜ ਵਿੱਚ ਪੈਂਦੀ ਸੀ। ਸੋ ਇਸ ਸਥਾਨ ਤੇ ਬਾਬਾ ਕੁੰਮਾ ਮਾਸ਼ਕੀ ਹੈ ਜਿਹੜਾ, ਉਹਦੀ ਇੱਕ ਛੋਟੀ ਜਿਹੀ ਬੇੜੀ ਸੀ ਤੇ ਉਹਨੇ ਆਪਣੀ ਬੇੜੀ ਰਾਹੀਂ ਫਿਰ ਮਾਤਾ ਜੀ ਤੇ ਬੱਚਿਆਂ ਨੂੰ ਸਤਲੁਜ ਦਰਿਆ ਪਾਰ ਕਰਵਾਇਆ ਸੀ ਤੇ ਇੱਥੋਂ ਫਿਰ ਉਹਨਾਂ ਦਾ ਮਿਲਾਪ ਸੀ ਜਿਹੜਾ ਉਹ ਗੰਗੂ ਬ੍ਰਾਹਮਣ ਦੇ ਨਾਲ ਹੋਇਆ ਸੀ। ਸੋ ਇਹ ਉਹ ਸਥਾਨ ਹੈ ਜਿੱਥੇ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਉਹਨਾਂ ਨੇ ਇੱਕ ਰਾਤ ਇਸ ਸਥਾਨ ਤੇ ਕੱਟੀ ਹੈ। ਤੇ ਇਸੇ ਸਥਾਨ ਦੇ ਨਾਲ ਪਿੰਡ ਪੈਂਦਾ ਚੱਕ ਢੇਰਾ, ਜਿੱਥੋਂ ਦੀ ਇੱਕ ਬ੍ਰਾਹਮਣ ਬੀਬੀ ਨੇ ਇੱਕ ਰਾਤ ਮਤਲਬ ਉਹਨਾਂ ਦੀ ਨੇ ਪ੍ਰਸਾਦੇ ਪਾਣੀ ਦੀ ਸੇਵਾ ਕੀਤੀ। ਆ ਸਾਹਮਣੇ ਜਾਣੀ ਗੁਰਦੁਆਰਾ ਸਾਹਿਬ ਬਣਿਆ ਹੈ। ਤੇ ਜਿਵੇਂ ਹੁਣ ਆਪਾਂ ਨੂੰ ਪਤਾ ਲੱਗਿਆ ਕਿ ਸੰਨ 2004 ਦੇ ਵਿੱਚ ਵੀ ਬਾਬਾ ਸੁਰਿੰਦਰ ਸਿੰਘ ਜੀ ਨੇ ਇੱਥੋਂ ਦੀ ਨਿਸ਼ਾਨਦੇਹੀ ਕੀਤੀ ਹੈ ਇਸ ਸਥਾਨ ਦੀ। ਤੇ ਇਹ ਸਥਾਨ ਦੇ ਉੱਪਰ ਹੁਣ ਬਹੁਤ ਸੋਹਣਾ ਗੁਰਦੁਆਰਾ ਬਣਾਇਆ, ਜਿੱਥੇ ਮਤਲਬ ਗੁਰਮਰਿਆਦਾ ਦੇ ਨਾਲ ਜਦੋਂ ਵੀ ਸਫਰੇ ਸ਼ਹਾਦਤ ਦੇ ਦੀਵਾਨ ਸਜਦੇ ਨੇ, 3 ਦਿਨ ਵਾਸਤੇ ਮਤਲਬ ਇੱਥੇ ਦੀਵਾਨ ਲੱਗਦਾ ਹੈ। ਤੇ ਸਾਰਾ ਗੁਰੂ ਘਰ ਦਾ ਪ੍ਰਬੰਧ ਆ ਜਿਹੜਾ ਦੇਖ ਰੇਖ ਵਿੱਚ 7 ਪਿੰਡਾਂ ਦੀ ਪ੍ਰਬੰਧਕ ਕਮੇਟੀ ਕਰ ਰਹੀ ਹੈ। ਤੇ ਸਾਰਾ ਪ੍ਰਬੰਧ ਆ ਜਿਹੜਾ ਹੁਣ 7 ਪਿੰਡਾਂ ਦੀ ਪ੍ਰਬੰਧਕ ਕਮੇਟੀ ਕੋਲ ਇੱਥੋਂ ਦਾ ਹੈਗਾ। ਚੱਕ ਢੇਰਾ ਪਿੰਡ ਜਿਹੜਾ ਇੱਥੋਂ ਸੱਜੇ ਪਾਸੇ ਪੈਂਦਾ ਤੇ ਥੋੜੇ ਫਰਕ ਨਾਲ ਹੈ। ਬਾਕੀ ਦੋ ਪਿੰਡ ਸਾਡੇ ਪਿੱਛੇ ਇੱਧਰ ਦਰਿਆ ਦੇ ਨਾਲ ਵੀ ਪੈਂਦੇ ਨੇ। ਤੇ ਸੰਗਤ ਦਾ ਜਿਹੜਾ ਆਮ ਇੱਥੇ ਆਵਾਜਾਈ ਜਿਹੜੀ ਉਹ ਘੱਟ ਹੈ, ਪਰ ਪਿੰਡ ਤੋਂ ਦੂਰ ਹੋਣ ਕਰਕੇ ਪਰ ਫਿਰ ਵੀ ਜਾਣੀ ਬਹੁਤ ਅਮਨ ਸ਼ਾਂਤੀ ਵਾਲੀ ਸਥਾਨ ਆ ਤੇ ਸਾਰੇ ਸੰਗਤ ਦਾ ਇੱਥੇ ਰੁਝਾਨ ਵਧੀਆ ਹੈ। ਪਰ ਜਿਹੜੇ ਸਫਰੇ ਸ਼ਹਾਦਤ ਦੇ ਦੀਵਾਨ ਨੇ, 3 ਦੀਵਾਨ, ਉਹਦੇ ਵਿੱਚ ਭਾਈ ਹਰਪਾਲ ਸਿੰਘ ਜੀ ਉਹ ਨਹੀਂ ਆਉਂਦੇ ਨੇ, ਉਹ ਦੀਵਾਨਾਂ ਦੇ ਅੰਦਰ ਸੰਗਤ ਇੱਥੇ ਪੂਰੀ ਆਉਂਦੀ ਆ। 3 ਦਿਨ ਦੇ ਦੀਵਾਨ ਬਹੁਤ ਸੋਹਣੇ, ਸੰਗਤ ਜਾਣੀ ਪੂਰਾ ਇਕੱਠ ਹੁੰਦਾ ਹੈ, ਦੀਵਾਨ ਸਜਦੇ ਨੇ ਇਸ ਸਥਾਨ ਤੇ। ਉਹ ਇਹ ਸਥਾਨ ਆ ਬਾਬਾ ਕੁੰਮਾ ਮਾਸ਼ਕੀ ਦੀ ਜਿਹੜੀ ਪੁਰਾਤਨ ਨਿਸ਼ਾਨੀ ਹੈ, ਸਾਹਮਣੇ ਗੁਰਦੁਆਰਾ ਸਾਹਿਬ।
ਤੇ ਸਾਡੇ ਸੱਜੇ ਪਾਸੇ ਗੁਰੂ ਘਰ ਦੇ ਲੰਗਰ ਹਾਲ ਦੀ ਸੇਵਾ ਚੱਲ ਰਹੀ ਹੈ ਤੇ ਕੁਝ ਸਮੇਂ ਵਿੱਚ ਇਹ ਲੰਗਰ ਹਾਲ ਦੀ ਵੀ ਇਮਾਰਤ ਪੂਰੀ ਕੰਪਲੀਟ ਹੋ ਜਾਵੇਗੀ। ਤੇ ਉਹ ਸਾਹਮਣੇ ਬਾਹਰਲੇ ਪਾਸੇ ਆਪਾਂ ਵੇਖ ਸਕਦੇ ਹਾਂ, ਸਫਰੇ ਸ਼ਹਾਦਤ ਦੇ ਦੀਵਾਨ ਲੱਗਦੇ ਨੇ ਤੇ ਇਸ ਸਥਾਨ ਦੇ ਉੱਪਰ ਸਾਰਾ ਦੀਵਾਨ ਲੱਗਦਾ ਤੇ ਸੰਗਤ ਸਜਦੀ ਹੈ ਇੱਥੇ। ਸਫਰੇ ਸ਼ਹਾਦਤ ਦੇ ਦੀਵਾਨ ਨੇ ਜਿਹੜੇ 3 ਦਿਨ ਦੇ ਇਸੇ ਸਥਾਨ ਤੇ ਲੱਗਦੇ ਨੇ। ਪੂਰਾ ਪੰਡਾਲ ਸਜਦਾ ਇਸ ਸਥਾਨ ਤੇ। ਫਤਿਹ ਬੁਲਾ ਦਿੰਦੇ ਹਾਂ। ਹਾਂਜੀ, ਪਹਿਲੀ ਵਾਰ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।